ਝਾੜੀਆਂ ਦੇ ਵਿੱਚ ਦੀ ਪਾਤਸ਼ਾਹ ਜੀ ਕਹਿੰਦੇ ਲੰਘ ਰਹੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਕੱਲੇ ਨੇ, ਨਾਲ ਕੋਈ ਨਹੀਂ। ਜਿਹੜੇ ਨਾਲ ਦੇ ਤਿੰਨੇ ਸਿੰਘ ਨੇ ਉਹ ਪਿੱਛੇ ਨੇ। ਕਹਿੰਦੇ ਝਾੜੀਆਂ ਦੇ ਵਿੱਚ ਦੀ ਲੰਘਦੇ ਹੋਏ ਕਹਿੰਦੇ ਰਸਤੇ ਦੇ ਵਿੱਚ ਕਹਿੰਦੇ ਅਲਫੂ ਤੇ ਗਾਮੂ ਦੋ ਗੁੱਜਰ ਨੇ, ਕਹਿੰਦੇ ਮੱਝਾਂ ਚਾਰ ਰਹੇ ਨੇ, ਮੱਝਾਂ ਛੱਡੀਆਂ ਹੋਈਆਂ ਨੇ ਇਹਨਾਂ ਦੀਆਂ। ਇਹਨਾਂ ਨੂੰ ਪਤਾ ਤੇ ਸਾਰੀ ਗੱਲ ਦਾ, ਕਿਉਂਕਿ ਨਾਮ ਰੱਖਿਆ ਸੀ ਬਾਦਸ਼ਾਹ ਨੇ ਔਰੰਗਜ਼ੇਬ ਨੇ ਵੀ ਜਿਹੜਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਾਰੇ ਉਹਨਾਂ ਦੇ ਬਾਰੇ ਦੱਸੇਗਾ ਉਹਨੂੰ ਮੂੰਹੋਂ ਮੰਗਿਆ ਨਾਮ ਦਿੱਤਾ ਜਾਵੇਗਾ। ਇਹ ਦੋਨੇ ਗੁੱਜਰ ਸੀ ਕਹਿੰਦੇ, ਅਲਫੂ ਤੇ ਗਾਮੂ। ਮੱਝਾਂ ਚਾਰ ਰਹੇ ਸੀ, ਛੱਡ ਰਹੇ ਸੀ ਕਹਿੰਦੇ ਮੱਝਾਂ। ਬੜੇ ਵੱਡੇ ਵੱਡੇ ਕੱਦ ਨੇ ਦੋਨਿਆਂ ਦੇ। ਜਦੋਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਝਾੜੀਆਂ ਦੇ ਵਿੱਚ ਦੀ ਕਹਿੰਦੇ ਲੰਘਦੇ ਹੋਏ ਕਹਿੰਦੇ ਅਲਫੂ ਦੀ ਨਿਗਾਹ ਪੈ ਗਈ। ਕਹਿੰਦੇ ਅਲਫੂ ਵੇਖਦਾ ਵੀ ਜਿਹੜੇ ਸਾਹਮਣੇ ਝਾੜੀ ਦੇ ਵਿੱਚ ਦੀ ਲੰਘ ਰਹੇ ਨੇ, ਇਕੱਲੇ ਨੇ, ਉਹਨਾਂ ਦੇ ਕੋਲ ਇੱਕ ਤਲਵਾਰ ਹੈਗੀ। ਸ਼ਾਇਦ ਇੱਦਾਂ ਲੱਗਦੇ ਨੇ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਾਲੇ ਗੁਰੂ ਹੋਣ, ਉਹਨਾਂ ਦੇ ਪਿੱਛੇ ਫੌਜ ਲੱਗੀ ਹੋਈ ਆ। ਅਲਫੂ ਨੇ ਕਹਿੰਦੇ ਗਾਮੂ ਨੂੰ ਆਵਾਜ਼ ਮਾਰੀ, ਕਹਿੰਦੇ ਗਾਮੂ ਉਹ ਵੇਖ ਸਾਹਮਣੇ ਕੌਣ ਨੇ। ਜਦੋਂ ਭੱਜ ਕੇ ਕਹਿੰਦੇ ਪਾਤਸ਼ਾਹ ਦੇ ਕੋਲੇ ਗਏ, ਸੱਚੇ ਪਾਤਸ਼ਾਹ ਜੀ ਮਹਾਰਾਜ ਤੁਰੇ ਜਾ ਰਹੇ ਨੇ, ਇਹ ਭੱਜੇ ਭੱਜੇ ਜਾ ਰਹੇ ਨੇ ਪਿੱਛੇ, ਰੌਲਾ ਪਾਤਾ ਅਲਫੂ ਤੇ ਗਾਮੂ ਨੇ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਭਾਈ ਤੁਸੀਂ ਚਾਹੁੰਦੇ ਕਿਉਂ? ਕਹਿੰਦੇ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਹੋ। ਪਾਤਸ਼ਾਹ ਜੀ ਕਹਿੰਦੇ ਤੁਸੀਂ ਕੀ ਚਾਹੁੰਦੇ ਹੋ? ਕਹਿੰਦੇ ਤੁਸੀਂ ਸਾਨੂੰ ਦੱਸੋ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਹੋ? ਮਹਾਰਾਜ ਕਹਿੰਦੇ ਹਾਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਹਾਂ। ਜਦੋਂ ਨਾਮ ਸੁਣਿਆ ਕਣਾ ਦੱਸਿਆ ਪਾਤਸ਼ਾਹ ਨੇ, ਕਹਿੰਦੇ ਵੀ ਅਸੀਂ ਤੁਹਾਨੂੰ ਗ੍ਰਿਫਤਾਰ ਕਰਾਉਣਾਗਾ, ਅਸੀਂ ਬਾਦਸ਼ਾਹ ਦੇ ਕੋਲੋਂ ਨਾਮ ਪਾਵਾਂਗੇ। ਰੌਲਾ ਪਾਉਣ ਲੱਗ ਗਏ। ਪਾਤਸ਼ਾਹ ਜੀ ਕਹਿੰਦੇ ਚਾਹੁੰਦੇ ਕਿਉਂ? ਕਹਿੰਦੇ ਅਸੀਂ ਨਾਮ ਪਾਵਾਂਗੇ, ਉਹਨਾਂ ਕੋਲੋਂ ਬੜੀ ਮਾਇਆ ਮਿਲੇਗੀ ਬਾਦਸ਼ਾਹ ਦੇ ਕੋਲੋਂ।
ਕਹਿੰਦੇ ਜਦੋਂ ਜ਼ਬਰਦਸਤੀ ਕਹਿੰਦੇ ਕਰਨ ਲੱਗੇ, ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਕਹਿੰਦੇ ਖੀਸੇ ਦੇ ਵਿੱਚ ਹੱਥ ਮਾਰਿਆ ਜਦੋਂ ਇੱਕ ਮੋਤੀਆਂ ਦੀ ਕਹਿੰਦੇ ਮਾਲਾ ਸੀ ਪਾਤਸ਼ਾਹ ਦੇ ਖੀਸੇ ਵਿੱਚ। ਕਹਿੰਦੇ ਮੋਤੀਆਂ ਦੀ ਮਾਲਾ ਕਹਿੰਦੇ ਕੱਢ ਕੇ ਬੜੀ ਕੀਮਤੀ ਸੀ। ਪਾਤਸ਼ਾਹ ਕਹਿੰਦੇ ਲਓ, ਜਿੰਨਾ ਤੁਹਾਨੂੰ ਅਸੀਂ ਇਨਾਮ ਦੇ ਦਿੱਤਾ, ਕਹਿੰਦੇ ਇੰਨਾ ਤਾਂ ਤੁਹਾਨੂੰ ਬਾਦਸ਼ਾਹ ਨੇ ਦੇਣਾ ਨਹੀਂ। ਕਹਿੰਦੇ ਮੋਤੀਆਂ ਦੀ ਮਾਲਾ ਫੜ ਕੇ ਜਦੋਂ ਮੋਤੀ ਗਿਣੇ, ਕਹਿੰਦੇ ਅੱਧੇ ਅੱਧੇ ਦੋਨਾਂ ਨੇ ਵੰਡ ਲਏ, ਅਲਫੂ ਤੇ ਗਾਮੂ ਨੇ। ਤੇ ਪਾਤਸ਼ਾਹ ਜੀ ਅੱਗੇ ਤੁਰੇ ਜਾ ਰਹੇ ਨੇ। ਇਹਨਾਂ ਦਾ ਮਨ ਪਿਆਰੋ ਬੇਈਮਾਨ ਹੋ ਗਿਆ ਦੁਬਾਰੇ ਵੀ ਕਿਉਂ ਨਾ ਕਿਉਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਵਾਰੀ ਫੜ ਲੈਂਦੇ ਹਾਂ, ਫੜ ਕੇ ਇਹਨਾਂ ਨੂੰ ਗ੍ਰਿਫਤਾਰ ਕਰਾਵਾਂਗੇ, ਹੋਰ ਨਾਮ ਪਾਵਾਂਗੇ, ਇਹਦੇ ਨਾਲ ਕੀ ਹੋਵੇਗਾ? ਕਿਉਂਕਿ ਜਿਹੜਾ ਲਾਲਚ ਆ ਨਾ ਬੰਦੇ ਨੂੰ, ਲਾਲਚ ਬੜੀ ਪਿਆਰੀ ਬੁਰੀ ਹੁੰਦੀ ਹੈਗੀ। ਲਾਲਚ ਦੇ ਮਾਰੇ ਹੋਏ ਅੱਗੇ ਭੱਜ ਲਏ ਨੇ, ਜਾ ਕੇ ਫੇਰ ਰੌਲਾ ਪਾਉਣ ਲੱਗੇ। ਦੋਨਾਂ ਦੇ ਕੋਲੇ ਡਾਂਗਾਂ ਨੇ, ਆਲੇ ਦੁਆਲੇ ਹੋ ਗਏ ਪਾਤਸ਼ਾਹ ਦੇ। ਸੱਚੇ ਪਾਤਸ਼ਾਹ ਜੀ ਹੁਣ ਜਾਣੀ ਜਾਣਨੇ ਗੁਰੂ ਗੋਬਿੰਦ ਸਿੰਘ ਜੀ, ਕਿਉਂਕਿ ਕਹਿੰਦੇ ਹੁੰਦੇ ਨੇ ਜੇ ਕਹਿੰਦੇ ਕੁੱਤਾ ਹਲਕ ਜੇ ਕਿ ਨਾ, ਉਹਦਾ ਇੱਕੋ ਕੰਮ ਆ, ਫਿਰ ਉਹਨੂੰ ਮਾਰਨਾ ਪਵੇਗਾ। ਇਹ ਨਹੀਂ ਵੀ ਛੱਡ ਦਾਂਗੇ, ਛੱਡਾਂਗੇ ਕਿਸੇ ਨੂੰ ਵੱਢੇਗਾ, ਉਹ ਹਲਕ ਗਿਆ, ਉਹਦਾ ਕੰਮ ਹੀ ਫਿਰ ਇਹਨੂੰ ਮਾਰਨਾ ਪਵੇਗਾ, ਖਤਮ ਕਰਨਾ ਪਵੇਗਾ। ਹੁਣ ਹਲਕ ਗਏ ਸੀ ਦੋਨੇ, ਗਾਮੂ ਤੇ ਅਲਫੂ। ਫਿਰ ਪਾਤਸ਼ਾਹ ਨੇ ਸੋਚਿਆ ਵੀ ਇੱਕੋ ਕੰਮ ਆ, ਹੁਣ ਤਾਂ ਇਹਨਾਂ ਨੂੰ ਮਾਰਨਾ ਪਵੇਗਾ ਤੇ ਨਹੀਂ ਰੌਲਾ ਪਾਉਣਗੇ। ਤੇ ਅੱਗੇ ਪਾਤਸ਼ਾਹ ਨੇ ਕਿਤੇ ਟਿਕਾਣੇ ਤੇ ਲੱਗਣਾ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ, ਸਮਾਂ ਬੜਾ ਭਿਆਨਕ ਆ, ਫੌਜਾਂ ਲੱਗੀਆਂ ਹੋਈਆਂ ਨੇ ਚੱਪੇ ਚੱਪੇ ਤੇ ਤਲਾਸ਼ੀ ਕਰ ਰਹੀਆਂ ਨੇ, ਭਾਲ ਰਹੀਆਂ ਨੇ। ਵੇਖੋ ਬੱਚੇ ਸ਼ਹੀਦ ਹੋ ਚੁੱਕੇ ਨੇ, ਵੱਡੇ ਸਾਹਿਬਜ਼ਾਦੇ ਸਿੰਘ ਸ਼ਹੀਦ ਹੋ ਚੁੱਕੇ ਨੇ ਤੇ ਨਾਲ ਦੇ ਸਿੰਘਾਂ ਦਾ ਪਤਾ ਨਹੀਂ ਵੀ ਕਿੱਥੇ ਆ ਰਹੇ ਨੇ, ਹਲੇ ਇਕੱਲੇ ਨੇ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕੰਡੇ ਚੁਭੇ ਹੋਏ ਨੇ, ਖੂਨ ਸਿਮ ਰਿਹਾ। ਇੱਕ ਸ੍ਰੀ ਸਾਹਿਬ ਪਾਤਸ਼ਾਹ ਦੇ ਕੋਲ ਤਲਵਾਰ। ਗਾਮੂ ਤੇ ਅਲਫੂ ਦੋਨੇ ਜਦੋਂ ਕਹਿੰਦੇ ਹਲਕ ਗਏ ਤੇ ਨਹੀਂ ਤੁਹਾਨੂੰ ਅਸੀਂ ਮਾਰਾਂਗੇ ਤੇ ਨਹੀਂ ਗ੍ਰਿਫਤਾਰ ਹੋ ਜਾਓ, ਰੌਲਾ ਪਾਉਣ ਲੱਗ ਪਏ। ਕਹਿੰਦੇ ਪਾਤਸ਼ਾਹ ਨੇ ਸੋਚਿਆ ਵੀ ਹੁਣ ਹਲਕ ਗਏ ਨੇ, ਹੁਣ ਕੀ ਕਰਨਾ ਪਵੇਗਾ। ਕਹਿੰਦੇ ਮਿਆਨ ਵਿੱਚੋਂ ਤਲਵਾਰ ਕੱਢੀ, ਕਹਿੰਦੇ ਮਿਆਨ ਵਿੱਚੋਂ ਕਹਿੰਦੇ ਤਲਵਾਰ ਕੱਢੀ, ਕਹਿੰਦੇ ਪਾਤਸ਼ਾਹ ਨੇ ਕਹਿੰਦੇ ਐਸਾ ਵਾਰ ਕੀਤਾ, ਕਹਿੰਦੇ ਅਲਫੂ ਤੇ ਗਾਮੂ ਤੇ ਧੜ ਦੇ ਨਾਲ ਕਹਿੰਦੇ ਦੋਨਾਂ ਦੇ ਗਲ ਅਲੱਗ ਕਰ ਦਿੱਤੇ ਪਾਤਸ਼ਾਹ ਨੇ। ਜਾਂਦੇ ਜਾਂਦੇ ਪਾਤਸ਼ਾਹ ਸੋਚਣ ਲੱਗ ਪਏ, ਅਲਫੂ ਤੇ ਗਾਮੂ, ਤੁਹਾਡੇ ਨਾਲ ਸਾਡਾ ਕੋਈ ਵੈਰ ਨਹੀਂ ਸੀ, ਤੁਹਾਡੀ ਮੌਤ ਤੇ ਮੈਨੂੰ ਬੜਾ ਅਫਸੋਸ ਆ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਅਲਫੂ ਤੇ ਗਾਮੂ, ਪਰ ਕਰੀਏ ਕਿ ਤੁਸੀਂ ਹਲਕ ਗਏ ਸੀ, ਤੁਹਾਨੂੰ ਨਾਮ ਵੀ ਦੇ ਦਿੱਤਾ, ਪਰ ਤੁਸੀਂ ਨਾ ਸਮਝੇ। ਮੈਨੂੰ ਅਫਸੋਸ ਬੜਾ ਗਾ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਤੁਹਾਡੀ ਮੌਤ ਤੇ, ਪਰ ਹੁਣ ਕਰਨਾ ਪੈਣਾ ਸੀ, ਮਾਰਨਾ ਪੈਣਾ, ਜੇ ਨਾ ਮਾਰਦਾ ਤੁਸੀਂ ਰੌਲਾ ਪਾਉਂਦੇ। ਫਿਰ ਦੋਨਿਆਂ ਨੂੰ ਵੇਖੋ, ਇੱਕ ਪਾਸੇ ਪੁੱਤ ਸ਼ਹੀਦ ਹੋ ਚੁੱਕੇ ਨੇ, ਕਿੰਨੇ ਦਿਨ ਹੋ ਗਏ ਪਿਆਰਿਓ, ਕੋਈ ਜਲ ਪਾਣੀ ਪ੍ਰਸ਼ਾਦਾ ਪਾਣੀ ਨਹੀਂ ਸਕਿਆ ਪਾਤਸ਼ਾਹ ਨੇ, ਤੇ ਫੇਰ ਵੀ ਸਰੀਰ ਦੇ ਵਿੱਚ ਕਮਜ਼ੋਰੀ ਨਹੀਂ ਪਈ, ਤੇ ਦੋ ਨੂੰ ਝਟਕਾ ਦਿੱਤਾ, ਅਲਫੂ ਤੇ ਗਾਮੂ ਨੂੰ। ਫਿਰ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਲਫੂ ਤੇ ਗਾਮੂ ਨੂੰ ਝਟਕਾ ਕੇ ਅੱਗੇ ਚਲੇ ਜਾ ਰਹੇ ਨੇ।